ਬਾਬਿਓ, ਅੱਜ ਫੇਰ ਤੁਹਾਡੇ ਸਾਹਮਣੇ ਲੈ ਕੇ ਆਏ ਆ single single ਬਾਕਸ ਹੈ ਜੀ, ਬਾਰਾਂ ਇੱਕ ਸੌ ਪਚਵੰਜਾ mm ਦੇ ਵਿੱਚ ਰੈਕਸ਼ਨ ਚੜੀ ਹੋਈ ਹੈ ਬਕਸਿਆਂ ਤੇ, ਫੁੱਲ ਹੈਵੀ ਬਕਸ ਹੈ ਤੇ ਇੱਕ ਸੌ ਪਚਵੰਜਾ mm ਦੇ ਹੈਗੇ ਸਪੀਕਰ, ਵਿੱਚ ਟਵੀਟਰ ਲੱਗਿਆ ਜਾਲੀ ਦੇ ਤੇ ਆਹ ਦੋ ਬੱਤੀਆਂ ਲੱਗੀਆਂ ਆ। ਬਾਬਿਓ, ਇਹਦਾ ਡੈਕ ਹੈ ਜਿਹੜਾ ਆਪਾਂ ਇਹਦੇ ਉੱਤੇ ਲਾਉਨੇ ਆ ਐਂਪਲੀਫਾਇਰ ਆ, ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ। ਅੱਠ ਮੋਸਫੇਟ ਦੇ ਵਿੱਚ ਡੈਕ ਲੱਗਿਆ ਆਪਣਾ, ਬਹੁਤ ਹੀ ਚੰਗੀ ਕੁਆਲਿਟੀ ਦੇ ਮੋਸਫੇਟ ਲੱਗੇ ਆ। ਤੇ ਇੱਕ ਹੋਰ ਇਹਦਾ ਮੰਨ ਕੇ ਚੱਲੋ ਜਿੰਨੀ ਮਰਜ਼ੀ ਫੁੱਲ ਟੋਨਾ ਛੱਡ ਦਿਓ, ਕਦੇ ਆਵਾਜ਼ ਨਹੀਂ ਫਟੂਗੀ ਇਹਦੀ। ਬਾਕੀ ਸਾਊਂਡ ਵੀ ਤੁਹਾਨੂੰ ਚੈੱਕ ਕਰਵਾਉਂਗਾ ਮੈਂ, ਬਾਕੀ ਸ਼ਾਰਟ ਵੀਡੀਓ ਦੇ ਵਿੱਚ Song ਲਾ ਕੇ ਵੀ ਤੁਹਾਨੂੰ ਚੈੱਕ ਕਰਵਾ ਦਿਆਂਗੇ। ਪੈਨ ਡਰਾਈਵ ਲਾਉਂਗੇ ਜਾਂ ਬਲੂਟੁੱਥ ਤੇ ਜਿਵੇਂ ਮਰਜ਼ੀ ਚਲਾਓ, ਕੋਈ ਦਿੱਕਤ ਨਹੀਂ ਆਉਣੀ, ਬਹੁਤ ਹੀ ਵਧੀਆ ਆਵਾਜ਼ ਬਣਨੀ ਹੈ। ਬਾਕੀ ਸਿਸਟਮ ਤੁਸੀਂ ਦੇਖ ਸਕਦੇ ਹੋ, ਬੂਫਰ ਵਾਲਾ ਸਿਸਟਮ ਹੈ, ਆਵਾਜ਼ ਤੇ ਬੇਸ ਦੋਨੇ ਕੱਢਣਗੇ ਵੀਰੇ। ਬੂਫਰ ਸਪੀਕਰ ਲੱਗੇ ਹੈ, ਰੈਕਸ਼ਨ ਚੰਗੀ ਚੜੀ ਹੋਈ ਹੈ, ਚੰਗੀਆਂ ਪੱਤੀਆਂ ਪੁੱਤੀਆਂ ਲਾ ਕੇ ਫਿੱਟ ਕਰਕੇ ਦਿੰਨੇ ਆ ਵੀਰੇ। ਸਾਢੇ ਗਿਆਰਾਂ ਹਜ਼ਾਰ ਰੁਪਏ ਦਾ only ਔਨ ਸੈੱਟ ਮਿਲੂਗਾ ਤੁਹਾਨੂੰ, ਫਿੱਟ ਕਰਕੇ ਸਾਢੇ ਗਿਆਰਾਂ ਦਾ ਹੋਣਾ ਹੈ। ਹੁਣ ਮੈਂ ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਵਾਉਣਾ ਹੈ। ਲਓ ਕਰੋ ਬਾਬੇ ਆਵਾਜ਼ ਚੈੱਕ ਇਹਦੀ, ਤੇ ਬਲੂਟੁੱਥ ਹੁਣ ਆਪਾਂ ਜੋੜ ਰੱਖਿਆ ਹੈ। ਆਵਾਜ਼ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਜ਼ਰੂਰ ਦਬਾ ਦਿਓ ਬਾਬਿਓ, ਕਿਉਂਕਿ ਤੁਹਾਡੇ ਕਰਕੇ ਹੀ ਸਾਡਾ YouTube channel ਹੈ ਜਿਹੜਾ ਗਰੋ ਕਰ ਰਿਹਾ ਹੈ ਤੇ ਬਹੁਤ ਹੀ ਵਧੀਆ ਵਿਊ ਆਉਣ ਲੱਗ ਪਏ ਆ ਜੀ। ਤੇ ਬਾਕੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।